ਦੀਪਕ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵਿਜੇ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦੀਪਕ ਜੀ, ਗੱਲ ਇੱਥੋਂ ਸ਼ੁਰੂ ਕਰੀਏ। ਅੱਜ ਐਸਜੀਪੀਸੀ ਚੋਣਾਂ ਹੋਣ ਸੰਬੰਧੀ ਜਿਹੜੀ ਤਾਰੀਖਾਂ ਨੇ ਜਾਂ ਹੁਣ ਅਪ੍ਰੈਲ-ਮਈ ਦੇ ਵਿੱਚ ਗੱਲ ਸੁਣਨ ਨੂੰ ਮਿਲ ਰਹੀ ਆ ਕਿ ਉਦੋਂ ਐਸਜੀਪੀਸੀ ਦੀਆਂ ਚੋਣਾਂ ਹੋਣਗੀਆਂ, ਵੇਰਵਾ ਕੀ ਹੈ ਜੀ, ਦੱਸਿਓ।
ਬਿਲਕੁਲ ਜੀ, ਇਸ ਮੌਕੇ ਵੈਸੇ ਤਾਂ SGPC ਮੌਜੂਦਾ ਜਿਹੜੀ ਟੀਮ ਹੈ, ਜਿਹੜੀ ਕਮੇਟੀ ਹੈ, ਉਹ ਸਮੁੱਚੇ ਤੌਰ ਤੇ ਹੁਣ ਨਵੇਂ ਮਾਮਲੇ 'ਚ ਉਲਝੀ ਹੈ, ਕਿਉਂਕਿ ਸੁਖਬੀਰ ਬਾਦਲ ਵਾਲੇ ਧਿਰ ਦੇ ਹਵਾਲੇ ਨਾਲ ਉਹ ਨਰਾਇਣ ਸਿੰਘ ਚੌੜਾ ਮਾਮਲੇ ਦੇ ਵਿੱਚ ਸਵਾਲ ਖੜੇ ਕਰ ਰਹੀ ਹੈ ਪੰਜਾਬ ਪੁਲਿਸ ਦੇ ਉੱਤੇ, ਪੰਜਾਬ ਸਰਕਾਰ ਦੇ ਉੱਤੇ, ਤੇ ਉਧਰ ਕੁਝ ਧਿਰਾਂ ਕਹਿ ਰਹੀਆਂ ਜੀ ਕਿ ਇਹ ਨਾ ਮਤਲਬ ਕਿ ਇਹ ਵਧੀਕੀ ਕੀਤੀ ਜਾ ਰਹੀ ਹੈ ਕਿ ਉਹਨੂੰ ਪੰਥ ਚੋਂ ਛੇਕਣ ਦੀ ਮੰਗ ਸ਼੍ਰੋਮਣੀ ਕਮੇਟੀ ਕਰ ਰਹੀ ਹੈ।
ਜੀ ਹੂੰ
ਅੱਜ 3 ਦਿਨ ਦਾ ਰਿਮਾਂਡ ਪੁਲਿਸ ਨੇ ਹੋਰ ਲੈ ਲਿਆ ਨਰਾਇਣ ਸਿੰਘ ਚੌੜਾ ਦਾ।
ਜੀ।
ਸੋ ਇਹ ਸਾਰੀ ਪ੍ਰਕਿਰਿਆ ਦੇ ਦਰਮਿਆਨ ਜਿਹੜੇ ਬਿਕਰਮ ਮਜੀਠੀਆ ਲਗਾਤਾਰ ਫੁਟੇਜ ਜਾਰੀ ਕਰ ਰਹੇ ਸੀਗੇ ਕਿ ਆਹ ਦੇਖੋ ਜੀ ਪੁਲਿਸ ਅਧਿਕਾਰੀ ਮਿਲ ਰਹੇ ਨੇ ਜੀ, ਆਹ ਦੇਖੋ ਜੀ ਉਹਨਾਂ ਦੀ ਕੋਈ ਸਾਠ ਗਾਂਠ ਹੈ ਜੀ, ਕੁਛ ਉਹ ਹੈ, ਤੇ ਹੁਣ ਕੁਝ ਧਿਰਾਂ ਇਹ ਵੀ ਦੱਸਣ ਲੱਗੀਆਂ ਕਿ ਜੀ ਉਸੇ ਦਿਨ SGPC ਦੇ ਪ੍ਰਧਾਨ ਵੀ ਉਹਨੂੰ ਪਰਿਕਰਮਾ 'ਚ ਮਿਲੇ ਸੀਗੇ। ਸੋ ਇਸ ਲਈ ਕਿਉਂਕਿ ਉਹ ਜਾਣਿਆ ਪਛਾਣਿਆ, ਉਹਨੇ ਕਿਤਾਬਾਂ ਲਿਖੀਆਂ, ਸ਼੍ਰੋਮਣੀ ਕਮੇਟੀ ਦਾ ਪ੍ਰਚਾਰ ਕਰਿਆ, ਸੋ ਇਸ ਲਈ ਫਿਰ ਉਹ ਫੁਟੇਜ ਕਿਉਂ ਨਹੀਂ ਫਿਰ ਜਾਰੀ ਕਰਦੇ ਬਿਕਰਮ ਮਜੀਠੀਆ?
ਹੂੰ ਹੂੰ
ਇਸ ਤਰ੍ਹਾਂ ਦੇ ਕਿੰਨੇ ਤਰ੍ਹਾਂ ਦੀਆਂ ਚਰਚਾਵਾਂ ਨੇ, ਪਰ ਇਹਨਾਂ ਚਰਚਾਵਾਂ 'ਚ ਅੱਜ ਇੱਕ ਸੁਖਾਵੀਂ ਚਰਚਾ ਆਪਾਂ ਕਹਿ ਸਕਦੇ ਹਾਂ ਕਿ ਹੁਣ ਚੋਣਾਂ ਦੀ ਗੱਲ ਵੀ ਤੁਰੀ ਹੈ SGPC ਦੀਆਂ ਦੀ, ਜਿਹੜਾ ਲੰਮੇ ਸਮੇਂ ਤੋਂ ਕੇਂਦਰ ਸਰਕਾਰ ਇਹਨਾਂ ਚੋਣਾਂ ਨੂੰ ਲਟਕਾਉਂਦਾ ਆ ਰਿਹਾ।
ਜੀ। ਹੂੰ
ਜਦੋਂ ਆਪਾਂ ਬਾਕੀ ਚੋਣਾਂ ਦੀ ਗੱਲ ਕਰਦੇ ਹਾਂ ਕਿ ਸਮੇਂ ਸਿਰ ਹੋਣੀ ਚਾਹੀਦੀ ਹੈ, ਤਾਂ ਇਹ ਸਮੇਂ ਸਿਰ ਵੀ ਹੋਣੀ ਚਾਹੀਦੀ ਨੇ, ਇਹ ਸੰਵਿਧਾਨ ਦੇ ਅਨੁਸਾਰ ਹੋਣ ਵਾਲੀ ਚੋਣ ਹੈ। ਸੋ ਉਹਦੇ ਉੱਤੋਂ ਕੇਂਦਰ ਜਾਣ ਕੇ ਕਿਨਾਰਾ ਕਰ ਰਿਹਾ ਸੀ ਤੇ ਅਕਾਲੀ ਦਲ ਜਿਹੜਾ ਜਾਂ ਆਪਣਾ ਸਿੱਧੇ ਰੂਪ 'ਚ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਬਾਦਲ ਵਾਲੇ ਧੜੇ ਨਾਲ ਜੁੜਿਆ, ਉਹ ਅਕਾਲੀ ਦਲ ਚਾਹੁੰਦਾ ਕਿ ਚਲੋ ਨਾ ਹੀ ਹੋਵੇ ਤਾਂ ਵੀ ਭਲਾ, ਕਿਉਂਕਿ ਹੁਣ ਵਾਲੇ ਮੈਂਬਰ ਸਾਡੇ ਜਿੱਤੇ ਹੋਏ ਨੇ, ਫਿਰ ਪਤਾ ਨਹੀਂ ਕਿਹਦੇ ਜਿੱਤ ਕੇ ਆ ਜਾਣ।
ਜੀ। ਹੂੰ ਹੂੰ
ਪਰ ਹੁਣ ਇੱਕ ਵਾਰ ਆਸ ਬੱਝੀ ਹੈ ਕਿ ਜੀ ਹੁਣ ਇਹ ਚੋਣਾਂ ਚੜ੍ਹਦੇ ਵਰ੍ਹੇ ਦੇ ਅਪ੍ਰੈਲ ਜਾਂ ਮਈ ਮਹੀਨੇ 'ਚ ਹੋ ਸਕਦੀਆਂ।
ਜੀ।
ਅਸਲ 'ਚ ਲੰਮੀ ਜੱਦੋ ਜਹਿਦ ਤੋਂ ਬਾਅਦ ਪਹਿਲਾਂ ਤਾਂ ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਲਈ ਚੋਣ ਕਮਿਸ਼ਨਰ ਨਿਯੁਕਤ ਹੁੰਦੇ ਨੇ, ਸਾਬਕਾ ਚੀਫ ਜਸਟਿਸ SS ਸਾਰੋ ਸਾਹਿਬ।
ਜੀ।
ਸੋ ਉਹ ਜਦੋਂ ਲਾਏ ਜਾਂਦੇ ਨੇ ਜਸਟਿਸ SS ਸਾਰੋ ਸਾਹਿਬ, ਤਾਂ ਉਹਨਾਂ ਨੇ ਹੁਣ ਇਹ ਜਾਣਕਾਰੀ ਦਿੱਤੀ ਹੈ ਕਿ ਸਮੁੱਚੀ ਜਿਹੜੀ ਸੰਪੂਰਨ ਵੋਟਰ ਲਿਸਟ ਹੈ ਉਹ 25 ਫਰਵਰੀ ਤੱਕ ਜਨਤਕ ਹੋ ਜਾਏਗੀ।
ਹੂੰ ਹੂੰ ਜੀ।
15 ਦਸੰਬਰ ਹੁਣ ਲਾਸਟ ਡੇਟ ਹੈ ਵੋਟਾਂ ਬਣਨ ਦੀ।
ਹੂੰ ਹੂੰ
ਸੋ ਜੇਕਰ ਅੱਜ ਵੀ ਆਪਾਂ ਗੱਲ ਕਰੀਏ ਤਾਂ ਅੱਜ 11 ਤਰੀਕ ਲੰਘ ਗਈ ਹੈ, ਸੋ 12, 13, 14 ਤੇ ਇੱਕ 15 ਹੈ ਨਾ, ਸੋ ਇੰਜਾ 4 ਕੁ ਦਿਨ ਨੇ ਜਿਹੜੇ, ਇਹਨਾਂ ਦਿਨਾਂ 'ਚ ਜਿੰਨੀ ਵੋਟ ਬਣ ਗਈ ਬਣ ਗਈ।
ਜੀ।
ਹੁਣ ਤੱਕ 50 ਲੱਖ ਵੋਟ ਬਣਨ ਦਾ ਜਾਣਕਾਰੀ ਹੈ।
ਹੂੰ ਹੂੰ
ਸੋ ਜੇ 50 ਲੱਖ ਵੋਟ ਹੁਣ ਬਣ ਗਈ ਤੇ ਬਾਕੀ ਦਿਨਾਂ 'ਚ ਵੀ ਲੱਖ 2 ਲੱਖ ਜਿਹੜੀ ਵੋਟ ਬਣਦੀ ਹੈ, ਉਹ ਸਾਰੀ ਪ੍ਰਕਿਰਿਆ ਨਾਲ ਸੰਪੂਰਨ ਵੋਟ ਤੋਂ ਬਾਅਦ ਫਿਰ ਜ਼ਿਲ੍ਹਾ ਪੱਧਰ ਤੇ ਜਿਹੜੀਆਂ ਵੋਟਾਂ ਬਣੀਆਂ ਨੇ ਹਰ ਜ਼ਿਲ੍ਹਾ ਪੱਧਰ ਤੇ, ਉਹ ਡੀਸੀਆਂ ਵੱਲੋਂ ਉਹ ਸੂਚੀ ਜਨਤਕ ਕੀਤੀ ਜਾਏਗੀ।
ਜੀ। ਹੂੰ ਹੂੰ
ਉਹਦੇ ਲਈ ਬਕਾਇਦਾ ਤੌਰ ਤੇ 3 ਜਨਵਰੀ ਦੀ ਤਰੀਕ ਤੈਅ ਕੀਤੀ ਗਈ ਹੈ।
ਜੀ।
15 ਤਰੀਕ ਤੱਕ ਵੋਟਾਂ ਬਣਨ ਦੀ ਪ੍ਰਕਿਰਿਆ ਪੂਰੀ ਹੋਣ ਤੋਂ ਬਾਅਦ 3 ਜਨਵਰੀ ਨੂੰ ਡੀਸੀ ਇੱਕ ਸੂਚੀ ਜਾਰੀ ਕਰਨਗੇ ਵੀ ਤੁਹਾਡੇ ਜ਼ਿਲ੍ਹੇ 'ਚ ਆਹ ਸ਼੍ਰੋਮਣੀ ਕਮੇਟੀ ਮੈਂਬਰਾਂ ਦੀਆਂ ਸ਼੍ਰੋਮਣੀ ਕਮੇਟੀ ਦੀ ਚੋਣਾਂ ਲਈ ਵੋਟਾਂ ਬਣੀਆਂ ਨੇ।
ਜੀ।
ਸੋ ਫਿਰ ਉਹਦੇ ਉੱਤੇ ਦਾਅਵੇ ਆਉਣਗੇ, ਇਤਰਾਜ਼ ਆਉਣਗੇ, ਸ਼ੰਕਾ ਆਉਣਗੀਆਂ, ਦਰੁਸਤ ਕਰਾਉਣ ਵਾਲੀਆਂ ਅਰਜ਼ੀਆਂ ਆਉਣਗੀਆਂ। ਉਹਦੇ ਲਈ ਬਕਾਇਦਾ ਤੌਰ ਤੇ 24 ਜਨਵਰੀ ਦੀ ਤਰੀਕ ਰੱਖੀ ਗਈ ਕਿ 24 ਜਨਵਰੀ ਤੱਕ ਕੋਈ ਵੀ ਇਤਰਾਜ਼, ਦਾਅਵੇ ਤੁਸੀਂ ਆਪਣੇ ਦਰਜ ਕਰਾ ਸਕਦੇ ਹੋ।
ਹੂੰ ਹੂੰ ਜੀ।
ਫਿਰ ਉਹਨਾਂ ਨੂੰ ਦਰੁਸਤ ਕਰਨ ਦੀ ਕਾਰਵਾਈ ਚੱਲੇਗੀ, ਉਹਨਾਂ ਨੂੰ ਦੂਰ ਕਰਨ ਦੀ ਜੋ ਇਤਰਾਜ਼ ਨੇ, ਸ਼ੰਕੇ ਸ਼ੋਭੇ ਨੇ। ਉਹ ਤੋਂ ਬਾਅਦ ਜਿਹੜੀ ਲਿਸਟ ਬਣੇਗੀ ਉਹ 5 ਫਰਵਰੀ ਤੱਕ ਤਿਆਰ ਹੋ ਜਾਏਗੀ।
ਹੂੰ ਹੂੰ
ਫਰਵਰੀ ਤੱਕ ਜਿਹੜੀ ਸੁਧਾਈ ਵਾਲੀ ਪੂਰੀ ਲਿਸਟ ਤਿਆਰ ਹੋ ਜਾਏਗੀ, ਫਿਰ ਉਹ ਪ੍ਰਿੰਟਿੰਗ ਲਈ ਜਾਏਗੀ।
ਜੀ।
ਸੋ 5 ਫਰਵਰੀ ਨੂੰ ਜਾਣ ਤੋਂ ਬਾਅਦ ਐਸਐਸ ਸਾਰੋ ਸਾਹਿਬ ਉਹਨਾਂ ਦਾ ਦਾਅਵਾ ਹੈ ਕਿ ਫਿਰ ਉਹ 24 ਫਰਵਰੀ ਤੱਕ ਛਪ ਕੇ ਆ ਜਾਏਗੀ ਤੇ 25 ਫਰਵਰੀ ਨੂੰ ਪ੍ਰਕਾਸ਼ਿਤ ਕਰ ਦਿੱਤਾ ਜਾਏਗਾ।
ਹੂੰ ਹੂੰ
ਸੋ ਜੇਕਰ ਇਹ ਪ੍ਰਕਿਰਿਆ ਬਿਲਕੁਲ ਇਹਨਾਂ ਤਰੀਕਾਂ ਦੇ ਹਵਾਲੇ ਨਾਲ ਨਿਬੜ ਜਾਂਦੀ ਆ, ਤਾਂ ਇਹ ਅੰਦਾਜ਼ਾ ਲਾਇਆ ਜਾ ਰਿਹਾ ਕਿ ਜੇਕਰ ਹੁਣ ਕੋਈ ਰਾਜਨੀਤਿਕ ਅੜਿੱਕਾ ਨਾ ਆਵੇ, ਹੈ ਨਾ, ਕੋਈ ਕਿਸੇ ਦੀ ਮਨਸ਼ਾ ਇਹਦੇ ਵਿੱਚ ਆੜੇ ਨਾ ਆਵੇ, ਤਾਂ ਇਹ ਚੋਣਾਂ ਅਪ੍ਰੈਲ ਜਾਂ ਮਈ ਮਹੀਨੇ 'ਚ ਹੋ ਸਕਦੀਆਂ।
ਜੀ। ਜੀ। ਹੂੰ ਹੂੰ
ਇਸ ਵਾਰ ਵੱਖਰਾ ਸਵਾਲ ਇਹ ਵੀ ਸੀਗਾ ਕਿ ਕੁਝ ਤਰ੍ਹਾਂ ਲੰਮੇ ਸਮੇਂ ਤੋਂ ਜਦੋਜਹਿਦ ਕਰ ਰਹੀਆਂ ਸੀਗੀਆਂ ਕਿ ਐਸਜੀਪੀਸੀ ਨੂੰ ਬਾਦਲਾਂ ਦੇ ਕਬਜ਼ੇ 'ਚੋਂ ਛੁਡਾਇਆ ਜਾਵੇ ਜੀ।
ਜੀ।
ਉਹ 'ਚ ਖਾਸ ਕਰ ਜਥੇਦਾਰ ਭਾਈ ਰਣਜੀਤ ਸਿੰਘ ਹੋਰੀ ਜਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵਾਲੀ ਧਿਰ, ਤੇ ਹੁਣ ਤਾਂ ਦੋ ਮੈਂਬਰ ਪਾਰਲੀਮੈਂਟ ਜਿਹੜੇ ਆਪਣੇ ਦਮ ਤੇ ਆਜ਼ਾਦ ਬਣੇ ਨੇ, ਸਰਬਜੀਤ ਸਿੰਘ ਖਾਲਸਾ ਤੇ ਅੰਮ੍ਰਿਤਪਾਲ ਸਿੰਘ, ਅੰਮ੍ਰਿਤਪਾਲ ਦੇ ਪਿਤਾ, ਉਹਨਾਂ ਨੇ ਵੀ, ਸੋ ਉਹਨਾਂ ਨੇ ਵੀ ਆਪਣੇ ਦਮ ਤੇ ਆਪਣੀਆਂ ਇਹਨਾਂ ਦੀਆਂ ਵੋਟਾਂ ਬਣਵਾਈਆਂ ਨੇ ਤੇ ਸਭ ਤੋਂ ਜ਼ੋਰ ਸ਼ੋਰ ਨਾਲ ਬਾਦਲ ਦਲ ਨੇ ਵੀ ਬਣਵਾਈਆਂ ਨੇ।
ਜੀ। ਜੀ।
ਸੋ ਇਹ ਸਾਰੀਆਂ ਵੋਟਾਂ ਦੇ ਹਵਾਲੇ ਨਾਲ ਹੁਣ ਅਪ੍ਰੈਲ ਜਾਂ ਮਈ 'ਚ ਨਵੇਂ ਮੈਂਬਰ ਚੁਣ ਕੇ ਆ ਸਕਦੇ ਨੇ, ਉਹ ਜਿਹਦੇ ਮਰਜ਼ੀ ਆਉਣ, ਪਰ ਉਹ ਸ਼੍ਰੋਮਣੀ ਕਮੇਟੀ ਦੇ ਰੂਪ 'ਚ ਜੇਕਰ ਸੇਵਾ ਕਰਨਗੇ ਤਾਂ ਸੱਚਮੁੱਚ ਸ਼੍ਰੋਮਣੀ ਕਮੇਟੀ ਦਾ ਜੋ ਰੁਤਬਾ ਉਹ ਵੱਡਾ ਹੋ ਸਕਦਾ।
ਜੀ। ਤੇ ਦੀਪਕ ਜੀ, ਹਰਿਆਣੇ ਦੇ ਵਿੱਚ Haryana Gurdwara ਕਮੇਟੀ ਦੀਆਂ ਚੋਣਾਂ, ਉਹ ਵੋਟਾਂ ਕਦੋਂ ਹੋਣੀਆਂ ਜੀ? ਉਹ ਜਨਵਰੀ 'ਚ ਨੇ, ਅਗਲੇ ਮਹੀਨੇ ਨੇ ਹੁਣ?
ਹਾਂ ਬਿਲਕੁਲ ਜੀ। ਦੇਖੋ, ਵੈਸੇ ਤਾਂ ਇਸ ਨੂੰ ਲੈ ਕੇ ਵੀ ਲਗਾਤਾਰ ਸਵਾਲ ਉੱਠ ਰਹੇ ਨੇ ਕਿ ਜੀ ਸ਼੍ਰੋਮਣੀ ਕਮੇਟੀ ਦੀ ਤਾਕਤ ਘਟਾਉਣ ਦੀ ਪ੍ਰਕਿਰਿਆਵਾਂ ਨੇ ਇਹ।
ਹੂੰ ਹੂੰ
ਪਹਿਲਾਂ ਦਿੱਲੀ ਕਮੇਟੀ ਵੱਖਰੀ ਬਣੀ, ਦਿੱਲੀ ਗੁਰਦੁਆਰਾ ਕਮੇਟੀ, ਫਿਰ ਹੁਣ ਹਰਿਆਣੇ ਵਾਲੀ ਗੁਰਦੁਆਰਾ ਕਮੇਟੀ। ਸੋ ਪਰ ਹੁਣ ਇਹ ਇੱਕ ਤਰ੍ਹਾਂ ਨਾਲ ਬਹਾਲ ਹੋ ਗਈ ਹੈ ਤੇ ਉਹ ਪ੍ਰਕਿਰਿਆ ਸ਼ੁਰੂ ਹੋ ਗਈ ਹੈ। ਜਿੰਨਾ ਰਾਜਨੀਤਿਕ ਰੌਲਾ ਰੱਪਾ ਪੈਣਾ ਸੀਗਾ ਜਾਂ ਧਾਰਮਿਕ ਤੌਰ ਤੇ ਜਿਹਨਾਂ ਨੇ ਉਭਾਰਨਾ ਸੀਗਾ, ਉਹ ਉਸ ਪੱਧਰ ਤੇ ਨਹੀਂ ਲੜ ਸਕੇ। ਨਤੀਜਾ ਹਰਿਆਣੇ ਨੇ ਆਪਣੀ ਵੱਖਰੀ ਕਮੇਟੀ ਹੋਂਦ ਚ ਲਿਆਂਦੀ।
ਜੀ।
ਔਰ ਫਿਰ ਉਹ ਜਿੱਥੇ ਦੀਆਂ ਸਰਕਾਰਾਂ ਹੁੰਦੀਆਂ ਉਹ ਆਪਣੇ ਕੰਟਰੋਲ 'ਚ ਕਰਨ ਦੀਆਂ ਵੀ ਕੋਸ਼ਿਸ਼ ਕਰਦੀਆਂ ਨੇ ਚੀਜ਼ਾਂ ਨੂੰ।
ਜੀ।
ਸੋ ਉਸੇ ਪ੍ਰਕਿਰਿਆ ਚੋਂ ਲਗਾਤਾਰ ਜਦ ਦੀ ਕਮੇਟੀ ਬਣੀ ਆ ਤਦ ਤੋਂ ਉੱਥੇ ਇਹ ਸੀਗਾ ਕਿ ਬਈ ਨਾਮਜ਼ਦ ਹੋ ਰਹੇ ਸੀ ਮੈਂਬਰ ਪਰ ਹੁਣ ਇਹ ਪਹਿਲੀ ਵਾਰ ਹੈ ਕਿ ਸੰਗਤੀ ਵੋਟ ਨਾਲ ਉੱਥੇ ਕਮੇਟੀ ਚੁਣੀ ਜਾਏਗੀ।
ਜੀ। ਹੂੰ ਹੂੰ
ਸੋ ਹੁਣ ਉਹ ਪੂਰੀ ਉਹ ਪ੍ਰਕਿਰਿਆ ਉੱਥੇ ਵੀ ਵੋਟ ਬਣਨ ਵਾਲੀ ਪ੍ਰਕਿਰਿਆ ਲਗਭਗ ਨਿਬੜ ਗਈ ਆ, ਉਹ ਸਾਰਾ ਕੁਝ ਉੱਥੇ ਵੀ ਮਤਲਬ ਕਿ ਇਸੇ ਤਰ੍ਹਾਂ ਨਾਮਜ਼ਦਗੀਆਂ ਦੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ। ਸੋ ਉੱਥੇ ਜਨਵਰੀ ਚ ਵੋਟਾਂ ਨੇ ਬਕਾਇਦਾ ਤੌਰ ਤੇ ਜਿਹੜੇ 40 ਵਾਰਡ ਨੇ ਉੱਥੇ ਇਹ ਵੋਟਾਂ ਪੈਣੀਆਂ ਨੇ ਤੇ 19 ਜਨਵਰੀ ਉਹ ਤਰੀਕ ਤੈਅ ਹੋਈ ਆ।
ਜੀ।
ਇਹਦੇ ਲਈ ਬਕਾਇਦਾ ਉੱਥੇ ਚੋਣ ਕਮਿਸ਼ਨਰ ਵਜੋਂ ਜਸਟਿਸ HS ਭੱਲਾ ਹੋਰਾਂ ਨੂੰ ਨਿਯੁਕਤ ਕੀਤਾ ਗਿਆ।
ਜੀ।
ਸੋ 19 ਜਨਵਰੀ ਨੂੰ ਜਿਹੜੀਆਂ ਵੋਟਾਂ ਪੈਣੀਆਂ ਨੇ, ਉਹਦੀ ਨਾਮਜ਼ਦਗੀ ਦੀ ਪ੍ਰਕਿਰਿਆ 20 ਦਸੰਬਰ ਤੋਂ ਲੈ ਕੇ 28 ਦਸੰਬਰ ਤੱਕ ਹੈ।
ਜੀ।
28 ਦਸੰਬਰ ਤੱਕ ਜਿਹੜੇ ਨਾਮਜ਼ਦਗੀਆਂ ਆ ਜਾਣਗੀਆਂ, ਫਿਰ ਉਸ ਤੋਂ ਬਾਅਦ ਉਹਨਾਂ ਦੀ ਪੜਚੋਲ ਹੋਏਗੀ, ਮਤਲਬ 30 ਦਸੰਬਰ ਨੂੰ ਉਹਨਾਂ ਦੀ ਪੜਚੋਲ ਹੈ। ਉਹ ਤੋਂ ਬਾਅਦ ਫਿਰ 2 ਜਨਵਰੀ ਤੱਕ ਨਾਮ ਵਾਪਸ ਲਏ ਜਾ ਸਕਦੇ ਨੇ। ਫਿਰ 3 ਤਰੀਕ ਨੂੰ ਜਿੰਨੇ ਉਮੀਦਵਾਰ ਬਚਣਗੇ ਉਹਨਾਂ ਨੂੰ ਚੋਣ ਨਿਸ਼ਾਨ ਅਲਾਟ ਕੀਤੇ ਜਾਣਗੇ।
ਹੂੰ ਹੂੰ
ਮਤਲਬ 3 ਤਰੀਕ ਤੋਂ ਲੈ ਕੇ ਤੁਸੀਂ 18 ਤਰੀਕ ਤੱਕ ਪ੍ਰਚਾਰ ਕਰ ਸਕਦੇ ਹੋ ਤੇ ਉਹ ਤੋਂ ਬਾਅਦ ਫਿਰ 19 ਜਨਵਰੀ ਨੂੰ ਉੱਥੇ ਵੋਟਾਂ ਪੈਣਗੀਆਂ ਤੇ ਉਸੇ ਦਿਨ ਇਹ ਨਤੀਜੇ ਆ ਜਾਣਗੇ ਜੀ। ਸੋ ਇਸ ਲਈ ਹਰਿਆਣੇ ਨੂੰ ਆਪਣੀ ਵੱਖਰੀ ਕਮੇਟੀ ਜਿਹੜੀ ਸੰਗਤੀ ਰੂਪ 'ਚ ਚੁਣ ਕੇ ਆਏਗੀ ਹੁਣ, ਉਹ 19 ਤਰੀਕ ਨੂੰ, 19 ਜਨਵਰੀ ਨੂੰ ਚੜ੍ਹਦੇ ਨਵੇਂ ਸਾਲ 'ਚ ਮਿਲ ਜੇਗੀ।
ਜੀ ਜੀ। ਹੂੰ
ਪਰ ਇੱਧਰ ਵਾਲੀਆਂ ਚੋਣਾਂ ਜਿਹਦੀ ਆਪਾਂ ਹੁਣ ਗੱਲ ਕਰਕੇ ਹਟੇ ਹਾਂ, ਇਹ ਹੋ ਸਕਦਾ ਜੇਕਰ ਇਸੇ ਤਰ੍ਹਾਂ ਚੱਲਿਆ ਤਾਂ ਅਪ੍ਰੈਲ-ਮਈ 'ਚ ਸ਼੍ਰੋਮਣੀ ਕਮੇਟੀ ਵੀ ਨਵੇਂ ਰੂਪ 'ਚ ਸਾਹਮਣੇ ਆਏਗੀ।
ਹੂੰ। ਅੱਛਾ ਦੀਪਕ ਜੀ, ਪੰਜਾਬ ਦੇ ਵਿੱਚ ਜਿਹੜੇ ਪਲੇਅ ਵੇਅ ਸਕੂਲ ਖੁੱਲ੍ਹੇ ਨੇ, ਕਈ ਤਾਂ ਅਜਿਹੇ ਨੇ ਇੱਕ ਇੱਕ ਕਮਰੇ ਦਾ ਸਕੂਲ ਹੈ, ਲਿਟਰਲੀ ਇੱਕ ਕਮਰੇ ਦਾ ਸਕੂਲ ਆ। ਕਈ ਜਿਹੜੇ ਕਹਿ ਲਓ ਕਿ ਮੀਡੀਅਮ ਸਾਈਜ਼ ਦੇ ਸਕੂਲ ਹੁੰਦੇ ਨੇ, ਉਹਨਾਂ ਦੀ ਕੰਟੀਨ ਵੀ ਉਹ ਤੋਂ ਵੱਡੀ ਹੋਇਆ ਕਰਦੀ ਹੈ ਜਿੰਨੇ ਜਿੰਨੇ ਕਮਰਿਆਂ ਦੇ ਕਈ ਸਕੂਲ ਹੀ ਖੁੱਲ੍ਹੇ ਹੋਏ ਨੇ। ਹੁਣ ਪੰਜਾਬ ਦੀ ਸਰਕਾਰ ਨੇ ਕੀ ਇਹ ਫੈਸਲਾ ਲਿਆ ਵੀ ਇੱਕ ਕਮਰੇ ਵਾਲੇ ਪਲੇਅ ਵੇਅ ਸਕੂਲ ਬੰਦ ਕਰਨੇ ਨੇ?
ਉਹਨੇ ਪਲੇਵੇ ਸਕੂਲਾਂ ਨੂੰ ਲੈ ਕੇ ਕਾਫੀ ਚੰਗਾ ਫੈਸਲਾ ਲਿਆ।
ਜੀ।
ਇੱਕ ਨਹੀਂ 14 ਗਾਈਡਲਾਈਨ ਜਾਰੀ ਹੋਈਆਂ ਨੇ, ਇਕੱਲੀ ਇੱਕ ਕਮਰੇ ਵਾਲੀ ਗਾਈਡਲਾਈਨ ਨਹੀਂ, 14 ਗਾਈਡਲਾਈਨ ਅਜਿਹੀਆਂ ਜਾਰੀ ਹੋਈਆਂ ਨੇ।
ਅੱਛਾ ਜੀ।
ਉਹ ਜੰਕ ਫੂਡ ਨੂੰ ਲੈ ਕੇ ਵੀ ਹੈ, ਉਹ ਐਡਮਿਸ਼ਨ ਵੇਲੇ ਜਵਾਕਾਂ ਦੇ ਟੈਸਟ ਨੂੰ ਵੀ ਹੈ, ਉਹ ਮਾਪਿਆਂ ਦੀ ਇੰਟਰਵਿਊ ਨੂੰ ਲੈ ਕੇ ਨੂੰ ਵੀ ਹੈ।
ਹੂੰ
ਬੜੀ ਕਮਾਲ।
ਜੀ।
ਮਤਲਬ ਅੱਜ ਬਕਾਇਦਾ ਤੌਰ ਤੇ ਪੰਜਾਬ ਸਰਕਾਰ ਦੇ ਮੰਤਰੀ ਨੇ ਡਾਕਟਰ ਬਲਜੀਤ ਕੌਰ, ਉਹਨਾਂ ਨੇ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਇਸ ਗੱਲ ਨੂੰ, ਹਵਾਲੇ ਨੂੰ ਅੱਗੇ ਵਧਾਇਆ ਕਿ ਬੇਸ਼ੱਕ ਅਸੀਂ ਪਹਿਲਾਂ ਤੋਂ ਆਂਗਣਵਾੜੀ ਤਾਂ ਚਲਾਈ ਰਹੇ ਹਾਂ, ਆਂਗਣਵਾੜੀ ਵੀ ਇੱਕ ਤਰ੍ਹਾਂ ਦਾ ਪਲੇਵੇ ਸਕੂਲ ਹੈ ਨਾ।
ਹੂੰ ਹੂੰ ਜੀ।
ਸੋ ਪਰ ਆਂਗਣਵਾੜੀ ਤੋਂ ਇਲਾਵਾ ਜਿਹੜੇ ਸਹੀ ਮਾਇਨੇ 'ਚ ਇਸ ਪਲੇਵੇ ਸਕੂਲ ਦੇ ਨਾਮ ਹੇਠ ਖੁੱਲੇ ਨੇ, ਚਾਹੇ ਉਹ ਸਰਕਾਰੀ ਨੇ ਚਾਹੇ ਉਹ ਪ੍ਰਾਈਵੇਟ ਨੇ, ਹੁਣ ਉਹ ਵੀ ਪੂਰੀ ਤਰ੍ਹਾਂ ਸਰਕਾਰੀ ਕੰਟਰੋਲ ਦੇ ਅਧੀਨ ਰਹਿਣਗੇ, ਉਹਨਾਂ ਤੇ ਨਜ਼ਰਸਾਨੀ ਰਹੇਗੀ।
ਹੂੰ ਹੂੰ
ਔਰ ਉਹਦੇ ਲਈ 14 ਗਾਈਡਲਾਈਨ ਜਿਹੜੀ ਜਾਰੀ, ਦੇਖੋ ਜਿਹੜੀਆਂ ਗਾਈਡਲਾਈਨ ਮੈਂ ਅੱਜ ਪੜ੍ਹ ਰਿਹਾ ਸੀਗਾ ਨਾ, ਪੜ੍ਹ ਕੇ ਮਨ ਬਾਗੋ ਬਾਗ ਹੋਇਆ ਕਿ ਜੇਕਰ ਸੱਚਮੁੱਚ ਇਹ ਗਾਈਡਲਾਈਨ ਲਾਗੂ ਹੋ ਗਈਆਂ ਤਾਂ ਲੱਗਦਾ ਕਿ ਪੰਜਾਬ ਦੇ ਬੱਚਿਆਂ ਦੇ ਲਈ ਸਰਕਾਰ ਦੀ ਸੋਚ ਦਰੁਸਤ ਹੈ।
ਹਾਂਜੀ। ਹੂੰ ਹੂੰ ਹੂੰ
ਤੁਸੀਂ ਗੌਰ ਕਰੋ, ਇਹਦੇ ਵਿੱਚ ਬਕਾਇਦਾ ਤੌਰ ਤੇ ਹੈ ਕਿ 3 ਤੋਂ 6 ਸਾਲ ਦੇ ਜਿਹੜੇ ਜਵਾਕ ਨੇ ਉਹ ਪਲੇਵੇ ਸਕੂਲ 'ਚ ਜਾਂਦੇ ਨੇ ਔਰ ਉਹਨਾਂ 40,000 ਗਿਣਤੀ ਅੱਜ ਦੀ ਤਰੀਕ 'ਚ ਪੰਜਾਬ 'ਚ ਇਹਨਾਂ ਬੱਚਿਆਂ ਦੀ।
ਜੀ। ਹੂੰ
ਤੇ ਪੰਜਾਬ ਦੇ ਵਿੱਚ ਜਿਹੜੇ, ਬਿਲਕੁਲ ਤੁਹਾਡੀ ਗੱਲ ਦਰੁਸਤ ਹੈ ਕਿ ਵੱਡਾ ਸਵਾਲ ਹੈ ਕਿ ਛੋਟੇ ਕਸਬਿਆਂ, ਪਿੰਡਾਂ 'ਚ, ਘਰਾਂ 'ਚ, ਵਿਹੜਿਆਂ 'ਚ ਪਲੇਵੇ ਸਕੂਲ ਚੱਲੀ ਜਾਂਦੇ ਨੇ।
ਹੂੰ
ਸੋ ਇੱਕ ਕਮਰੇ ਵਾਲਾ ਵੀ ਹੈ ਨਾ, ਬਾਥਰੂਮ ਵੀ ਇੱਕੋ ਆ, ਘਰ ਦੇ ਵੀ ਉਹੀ ਵਰਤੀ ਜਾਂਦੇ ਨੇ, ਨਿਆਣਿਆਂ ਨੂੰ ਵੀ ਉਹੀ ਆ।
ਰਾਈਟ।
ਸੋ ਇਹ ਖਾਸੀਆਂ ਪ੍ਰਕਿਰਿਆਵਾਂ ਹੈਗੀਆਂ ਨੇ। ਹਾਂ, ਜਿਹੜੇ ਵੱਡੇ ਸ਼ਹਿਰਾਂ ਦੇ ਵਿੱਚ ਨੇ, ਨਾਮੀ ਗ੍ਰਾਮੀ ਨੇ, ਜਿਨ੍ਹਾਂ ਦੀ ਮਸ਼ਹੂਰੀ ਹੈ, ਪ੍ਰਚਾਰ ਹੈ, ਉੱਥੇ ਦਾਖਲਾ ਵੀ ਪਲੇਵੇ ਸਕੂਲ 'ਚ ਵੀ ਦਾਖਲਾ ਰਾਜਨੀਤਿਕ ਲੀਡਰਾਂ ਦੀ ਸਿਫਾਰਸ਼ਾਂ ਨਾਲ ਮਿਲਦਾ।
ਉੱਥੇ ਫਿਰ ਜੇਕਰ ਕੋਈ ਵਿਚਾਰਾ ਆਮ ਬੰਦਾ ਜਿਹੜਾ ਕਹਿੰਦਾ ਕਿ ਮੈਂ ਪੜ੍ਹ ਨਹੀਂ ਸਕਿਆ ਪਰ ਮੈਂ ਆਪਣੇ ਜਵਾਕ ਨੂੰ ਚੰਗੀ ਸ਼ੁਰੂਆਤ ਕਰਾ ਲਵਾਂ, ਕੋਈ ਚਾਹੇ ਟੈਂਪੂ ਚਲਾਉਂਦਾ, ਚਾਹੇ ਕੋਈ ਬੱਸ ਚਲਾਉਂਦਾ, ਚਾਹੇ ਕੋਈ ਰੇਹੜੀ ਲਾਉਂਦਾ ਹੈ ਨਾ, ਚਾਹੇ ਕੋਈ ਦੁਕਾਨ ਛੋਟੀ ਮੋਟੀ ਕਰਦਾ, ਫਿਰ ਉਹਨੂੰ ਕਹਿੰਦੇ ਜੀ ਤੁਹਾਡੇ ਜਵਾਕ ਦਾ ਪਹਿਲਾਂ ਟੈਸਟ ਲਵਾਂਗੇ।
ਹੂੰ
ਚਲੋ ਜਵਾਕ ਨੂੰ ਅਗਲਾ ਤਿਆਰੀ ਕਰਾ ਵੀ ਲਿਆਊ ਕਿਤੇ, ਫਿਰ ਜੀ ਮਾਂ ਪਿਓ ਦਾ ਵੀ ਇੰਟਰਵਿਊ ਹੋਊਗੀ, ਉੱਥੋਂ ਫਿਰ ਉਹ ਮਾਂ ਪਿਓ ਭੱਜਦੇ ਨੇ।
ਜੀ ਜੀ। ਹੂੰ
ਮਤਲਬ ਜਿਹੜਾ ਆਹ ਵਧੀਕੀ ਹੈ ਉਹਨੂੰ ਵੀ ਇਹ ਅੱਜ ਦੀ ਗਾਈਡਲਾਈਨ ਨੱਥ ਪਾ ਰਹੀ ਹੈ ਕਿ ਉਹਨਾਂ ਨੂੰ ਵੀ ਹੱਕ ਹੈ।
ਹੂੰ
ਜੇ ਮੈਂ ਗਾਈਡਲਾਈਨ ਤੁਹਾਡੇ ਮੂਹਰੇ ਰੱਖਾਂ, ਉਹਦੇ ਵਿੱਚ ਸਭ ਤੋਂ ਪਹਿਲੀ ਗਾਈਡਲਾਈਨ ਹੈ ਕਿ ਪ੍ਰਾਈਵੇਟ ਤੇ ਸਰਕਾਰੀ ਸਾਰੇ ਪਲੇਵੇ ਸਕੂਲਾਂ ਦਾ ਰਜਿਸਟਰਡ ਹੋਣਾ ਜ਼ਰੂਰੀ ਹੈ।
ਹੂੰ ਹੂੰ
ਜੇ ਕੋਈ ਰਜਿਸਟ੍ਰੇਸ਼ਨ ਜਿਹਦੀ ਨਹੀਂ ਹੋਊਗੀ ਉਹ ਉਸ ਨੂੰ ਚੱਲਣ ਨਹੀਂ ਦਿਆਂਗੇ। ਇਹ ਪਹਿਲੀ ਮੱਦ ਸ਼ਾਮਲ ਕੀਤੀ ਹੈ।
ਜੀ।
ਹਰ ਸਾਲ ਇਹਦੀ ਰਜਿਸਟ੍ਰੇਸ਼ਨ ਨਵਿਆਉਣੀ ਹੁੰਦੀ ਹੈ।
ਹੂੰ ਹੂੰ
ਫਿਰ ਉਸ ਤੋਂ ਬਾਅਦ ਪਲੇਵੇ ਸਕੂਲ ਦੇ ਵਿੱਚ ਇੱਕ ਟੀਚਰ 20 ਬੱਚਿਆਂ ਤੱਕ ਹੀ ਹੈਂਡਲ ਕਰੇਗਾ, ਉਹ ਤੋਂ ਵੱਧ ਨਹੀਂ।
ਹੂੰ
ਤੇ ਉਹ 20 ਬੱਚਿਆਂ ਨੂੰ ਹੈਂਡਲ ਕਰਨ ਵਾਲੇ ਟੀਚਰ ਨੂੰ ਨਾਲ ਇੱਕ ਕੇਅਰ ਟੇਕਰ ਵੀ ਰੱਖਣਾ ਪਏਗਾ, ਕਿਉਂਕਿ ਮਸਲਾ ਛੋਟੇ ਬੱਚਿਆਂ ਦਾ।
ਜੀ।
ਸੋ ਇਸ ਲਈ ਇੱਕ ਟੀਚਰ ਇੱਕ ਕੇਅਰ ਟੇਕਰ ਮਿਲ ਕੇ 20 ਬੱਚਿਆਂ ਤੱਕ ਹੀ ਹੋਣਗੇ, ਇਹ ਤੋਂ ਵੱਧ ਨਹੀਂ ਉਹਨਾਂ ਕੋਲ ਹੋਣਗੇ।
ਜੀ।
ਫਿਰ ਸਕੂਲ ਦੀ ਜਿਹੜੀ ਚਾਰ ਦੀਵਾਰੀ ਹੈ ਉਹ ਬਿਲਕੁਲ ਸੇਫ ਹੋਣੀ ਚਾਹੀਦੀ ਹੈ। ਉਹਦੀ ਉਚਾਈ ਹੈ ਨਾ, ਉਹਦਾ ਦਾਇਰਾ, ਤਾਂ ਕਿ ਬੱਚਿਆਂ ਲਈ ਕੋਈ ਖਤਰਾ ਨਾ ਹੋਵੇ, ਉਹਦੀਆਂ ਗਰਿੱਲਾਂ, ਸਾਰੀ ਚੀਜ਼ ਉਹਦੇ ਗਾਈਡਲਾਈਨ 'ਚ ਨੇ।
ਹੂੰ
ਫਿਰ ਸਕੂਲ ਦੇ ਜਿਹੜੇ ਕਲਾਸਰੂਮ ਨੇ ਉਹ ਖੁੱਲ੍ਹੇ ਹੋਣੇ ਚਾਹੀਦੇ ਨੇ ਤੇ ਰੈਸਟ ਰੂਮ ਦਾ ਹੋਣਾ ਜ਼ਰੂਰੀ ਹੈ।
ਜੀ।
ਛੋਟੇ ਜਵਾਕ ਨੇ ਤੇ 2-3 ਘੰਟੇ ਬਾਅਦ ਜਵਾਕ ਝਪਕੀ ਵੀ ਲੈਂਦੇ ਨੇ, ਹੈ ਨਾ, ਉਹਨਾਂ ਨੂੰ ਥੋੜਾ, ਸੋ ਇਸ ਲਈ ਉਹਨਾਂ ਨੂੰ ਜੇ ਖੇਲ ਖੂਲ ਲੈਣਗੇ ਤਾਂ ਥੱਕ ਵੀ ਜਾਂਦੇ ਨੇ ਛੇਤੀ, ਫਿਰ ਉਹਨਾਂ ਨੂੰ ਸੌਣ ਲਈ ਉਹਦਾ ਵੀ ਪ੍ਰਬੰਧ ਕਰਨਾ ਪਏਗਾ।
ਹੂੰ ਜੀ।
ਫਿਰ ਕੁੜੀਆਂ ਤੇ ਮੁੰਡਿਆਂ ਲਈ ਵੱਖਰੇ ਟਾਇਲਟ ਹੋਣਗੇ ਤੇ ਉਹ ਟਾਇਲਟ ਚਾਈਲਡ ਫਰੈਂਡਲੀ ਹੋਣੇ ਚਾਹੀਦੇ ਨੇ, ਬੱਚਿਆਂ ਦੇ ਪੱਧਰ ਦੇ, ਉਹਦੀ ਉਚਾਈ, ਉਹ ਸਾਰਾ ਕੁਝ ਉਸ ਪ੍ਰਕਿਰਿਆ 'ਚ ਹੋਣਾ ਚਾਹੀਦਾ।
ਹੂੰ ਜੀ।
ਫਿਰ ਸਾਰੇ ਸਕੂਲਾਂ 'ਚ CCTV ਕੈਮਰੇ ਲਾਜ਼ਮੀ ਨੇ, ਇਹ ਤੋਂ ਬਿਨਾਂ ਕਿਸੇ ਸਕੂਲ ਦੀ ਰਜਿਸਟ੍ਰੇਸ਼ਨ ਨਹੀਂ ਲਾਗੂ ਕੀਤੀ ਜਾਏਗੀ।
ਹੂੰ ਹੂੰ
ਪਲੇ ਵਿੱਚ ਬੱਚਿਆਂ ਨੂੰ ਖੇਲ ਦੇ ਨਾਲ ਨਾਲ ਮਤਲਬ ਕਿ ਇਹੀ ਜਿਹੀਆਂ ਤਕਨੀਕ ਨਾਲ ਹੀ ਪੜ੍ਹਾਇਆ ਜਾਊਗਾ, ਕੋਈ ਬੋਝ ਨਹੀਂ ਹੋਏਗਾ ਉਹਨਾਂ ਤੇ ਹੋਮਵਰਕ ਦਾ, ਖੇਡਾਂ ਨਾਲ ਹੀ ਉਹਨਾਂ ਨੂੰ ਪੜ੍ਹਾਉਣ ਦੇ ਹੋਏਗਾ। ਤੇ ਅਧਿਆਪਕ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਸਜ਼ਾ ਨਹੀਂ ਦੇ ਸਕਣਗੇ, ਕਿਸੇ ਤਰ੍ਹਾਂ ਡਾਂਟ ਡਪਟ ਨਹੀਂ ਸਕਣਗੇ, ਥੱਪੜ ਤੱਕ ਮਾਰਨਾ ਤਾਂ ਬਹੁਤ ਦੂਰ ਦੀ ਗੱਲ ਹੈ।
ਹੂੰ ਹੂੰ
ਇਸ ਪਰ ਸਖਤ ਹਦਾਇਤ ਹੈ।
ਜੀ।
ਲਾਇਬ੍ਰੇਰੀ ਦਾ ਹੋਣਾ ਬਹੁਤ ਜ਼ਰੂਰੀ ਹੈ।
ਹੂੰ ਹੂੰ
ਪਲੇਵੇ ਸਕੂਲ ਦੇ ਵਿੱਚ ਲਾਇਬ੍ਰੇਰੀ ਹੁਣ ਐਂ ਨਾ ਹੋਵੇ ਕਿ ਇੱਕ ਅਲਮਾਰੀ 'ਚ ਇੱਕ ਖਾਨਾ ਕੱਢਿਆ ਹੁੰਦਾ, 10 ਕਿਤਾਬਾਂ ਰੱਖ ਕੇ ਜੀ ਆਹ ਲਾਇਬ੍ਰੇਰੀ ਹੈ। ਸੋ ਕਹਿੰਦੇ ਲਾਇਬ੍ਰੇਰੀ ਪ੍ਰੋਪਰ ਤੇ ਪੀਣ ਵਾਲੇ ਪਾਣੀ ਦੇ ਸਾਫ਼ ਪਾਣੀ ਦੀ ਪ੍ਰਬੰਧ ਦਾ ਹੋਣਾ ਜ਼ਰੂਰੀ ਹੈ।
ਹੂੰ
ਉਹਦੇ ਨਾਲ ਨਾਲ ਹਰ ਮਹੀਨੇ ਜਵਾਕਾਂ ਦਾ ਮੈਡੀਕਲ ਚੈੱਕਅਪ ਤੇ ਜਿਹੜਾ ਜਵਾਕਾਂ ਨੂੰ ਟੀਕੇ ਲੱਗਦੇ ਆ, ਆਪਣੇ ਤਾਂ ਉਹ ਖਾਸੇ ਲੱਗਦੇ ਨਾ, 5-7 ਸਾਲ ਤੱਕ ਲੱਗਦੇ ਰਹਿੰਦੇ ਆ, ਫਿਰ ਉਹ ਜਿਹੜੇ ਟੀਕੇ ਲੱਗਦੇ ਆ ਉਹਦਾ ਰਿਕਾਰਡ ਵੀ ਪਲੇਵੇ ਸਕੂਲ ਨੂੰ ਰੱਖਣਾ ਪਏਗਾ।
ਹੂੰ ਜੀ। ਜੀ।
ਫਿਰ ਸਕੂਲਾਂ 'ਚ ਬੱਚਿਆਂ ਦੀ ਸੁਰੱਖਿਆ ਨੂੰ ਲੈ ਕੇ ਫਾਇਰ ਸੇਫਟੀ ਤੇ ਸਿਹਤ ਨੂੰ ਲੈ ਕੇ ਫਸਟ ਕਿੱਟ ਵਗੈਰਾ ਜੇ ਉਹਦਾ ਵੀ ਹੋਣਾ ਜ਼ਰੂਰੀ ਹੈ।
ਜੀ।
ਸਕੂਲ 'ਚ ਫੀਸ ਕਿਵੇਂ ਲਈ ਜਾਊਗੀ ਉਹਦਾ ਸ਼ਡਿਊਲ ਤੁਹਾਨੂੰ ਪਹਿਲਾਂ ਦੱਸਣਾ ਪਏਗਾ।
ਹੂੰ ਹੂੰ
ਐਡਮਿਸ਼ਨ ਦੇ ਵਕਤ ਬੱਚਿਆਂ ਦੀ ਸਕਰੀਨਿੰਗ ਟੈਸਟ ਨਹੀਂ ਹੋਏਗਾ, ਮਾਪਿਆਂ ਦੀ ਇੰਟਰਵਿਊ ਨਹੀਂ ਹੋਏਗੀ।
ਹੂੰ ਹੂੰ
ਫਿਰ ਆਖਰੀ ਜਿਹੜਾ ਇਹ 'ਚ ਪੁਆਇੰਟ ਹੈ, ਪੇਰੈਂਟਸ ਟੀਚਰ ਐਸੋਸੀਏਸ਼ਨ ਬਣਾਈ ਜਾਏਗੀ ਤੇ ਜੰਕ ਫੂਡ ਤੇ ਬੈਨ ਹੋਏਗਾ ਜੀ।
ਹੂੰ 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 ਚਿਪਸ।
ਜੰਕ ਫੂਡ ਮਤਲਬ ਜਿਹੜਾ ਬਰਗਰ, ਪੀਜ਼ਾ, ਨੂਡਲ ਸ਼ੂਡਲ, ਜੇ ਉਹ ਇਹ ਚਿਪਸ, ਇਹ ਜਵਾਕ ਦੇ ਟਿਫਨ 'ਚ ਵੀ ਨਹੀਂ ਆਉਣਗੇ, ਮਾਪਿਆਂ ਨੂੰ ਵੀ ਹਦਾਇਤ ਹੈ।
ਹੂੰ
ਤੇ ਸਕੂਲ ਦੀ ਕੰਟੀਨ 'ਚ ਵੀ, ਜੇ ਪਲੇਵੇ ਸਕੂਲ, ਬੜੇ ਸਕੂਲਾਂ 'ਚ ਵੀ ਪਲੇਵੇ ਹੁੰਦਾ ਨਾ ਵਿੰਗ, ਤੇ ਉੱਥੇ ਕੰਟੀਨ 'ਚ ਵੀ ਇਹ ਜਿਹਾ ਸਮਾਨ ਨਹੀਂ ਵਿਕੇਗਾ ਤੇ ਉਹ ਸਕੂਲ ਦੇ ਆਲੇ ਦੁਆਲੇ ਦੇ ਚੁਗਿਰਦੇ 'ਚ ਵੀ ਇਹ ਚੀਜ਼ਾਂ ਨਹੀਂ ਵਿਕਣੀਆਂ ਚਾਹੀਦੀਆਂ।
ਜੀ ਜੀ।
ਸੋ ਇਸ ਨੂੰ ਲੈ ਕੇ ਕਾਫੀ ਸਖਤ ਗਾਈਡਲਾਈਨ ਨੇ, ਬਸ ਇਹ ਲਾਗੂ ਹੋ ਜਾਣ ਜਨਾਬ, ਬਸ ਉਮੀਦ ਕਰਦੇ ਆ।
ਹੂੰ
ਸਰਕਾਰ ਦਾ ਇਹ ਕਾਬਲੇ ਤਾਰੀਫ ਹੈ। ਬਾਅਦ ਚੋਂ ਪਤਾ ਲੱਗਦਾ ਕਿ ਅੱਜ ਇਹ ਜਾਰੀ ਹੋਇਆ। ਮੈਨੂੰ ਉਹ ਯਾਦ ਆਉਂਦਾ ਹੈ ਚਰਨਜੀਤ ਚੰਨੀ ਹੋਰੀ ਨਾ ਜਦੋਂ ਮੁੱਖ ਮੰਤਰੀ ਬਣੇ 3 ਮਹੀਨਿਆਂ ਲਈ, ਤੇ ਬਣਦੇ ਸਾਰ ਉਹਨਾਂ ਨੇ ਪਹਿਲੇ ਦਿਨ ਪ੍ਰੈਸ ਕਾਨਫਰੰਸ ਕੀਤੀ, ਕਹਿੰਦੇ ਵੀ ਆਹ ਮਾਈਨਿੰਗ ਮੂਈਨਿੰਗ ਵਾਲੇ ਮੇਰੇ ਕੋਲ ਕੋਈ ਨਾ ਆਇਓ।
ਜੀ। ਹੂੰ ਜੀ।
ਮੀਡੀਆ 'ਚ ਰੌਲਾ ਪਏਗਾ ਵੀ ਬੜਾ ਸਖਤ ਫੈਸਲਾ। ਉਸੇ ਦਿਨ ਰਾਤ ਨੂੰ ਮਾਈਨਿੰਗ ਮਾਫੀਆ ਨੇ ਮੀਟਿੰਗ ਕੀਤੀ ਵੀ ਸਭ ਤੋਂ ਪਹਿਲਾਂ ਆਪਾਂ ਨੂੰ ਇਹ ਸੱਦਿਆ ਸੀਐਮ ਨੇ, ਇਹ ਇਸ਼ਾਰਾ ਉਹਦਾ
ਹੂੰ ਜੀ ਜੀ।
ਹੋਣ ਲੱਗ ਵੀ। ਅੱਛਾ, ਪੰਜਾਬ 'ਚ ਮੁੱਖ ਮੰਤਰੀ ਬਣੇ ਕੈਪਟਨ ਅਮਰਿੰਦਰ ਸਿੰਘ, ਬਣਦੇ ਸਾਰ ਚੌਪਰ ਉਡਾਇਆ ਵੀ ਲਿਆਓ ਵੀ ਖੱਡਾਂ ਤੇ ਚੌਪਰ ਉਡਾਓ ਵੀ ਜਿੱਥੇ ਮਾਈਨਿੰਗ ਚੱਲਦੀ ਹੈ ਮੈਂ ਚੈੱਕ ਕਰਕੇ ਆਵਾਂ।
ਹੂੰ ਹੂੰ
ਉਹ 4.75 ਸਾਲ 'ਚ ਇੱਕੋ ਵਾਰ ਚੌਪਰ ਉੜਿਆ, ਬਾਅਦ 'ਚੋਂ ਮਾਈਨਿੰਗ ਵਾਲੇ ਹੀ ਕਹਿੰਦੇ ਮੱਥਾ ਟੇਕਣ ਆਉਂਦੇ ਰਹੇ, ਇਹ ਕਦੇ ਨਹੀਂ ਗਏ ਦੇਖਣ ਫਿਰ। ਸੋ ਇਸ ਲਈ ਇਹ ਕਿਤੇ ਇਹਦੇ ਲਈ ਨਾ ਹੋਵੇ ਕਿ ਇੱਕ ਕਮਰੇ 'ਚ ਸਕੂਲ ਨਹੀਂ ਚੱਲੂਗਾ ਵੀ ਬਾਅਦ ਚੋਂ ਪਤਾ ਲੱਗੇ ਇੱਕ ਕਮਰੇ ਵਾਲੇ ਸਭ ਤੋਂ ਪਹਿਲਾਂ ਮੱਥਾ ਟੇਕਣ ਆ ਗਏ ਸਰਕਾਰ ਨੂੰ, ਇਹ ਨਾ ਹੋ ਜਾਵੇ ਕਿਤੇ।
ਹੂੰ ਹੂੰ
ਸੋ ਇਸ ਲਈ ਇਹ ਜਿਹੜੇ ਗਾਈਡਲਾਈਨ ਜਾਰੀ ਹੋਈਆਂ ਨੇ ਨਾ, ਜੇ ਲਾਗੂ ਹੋ ਜਾਵੇ ਤਾਂ ਪੰਜਾਬ ਦੇ ਜਵਾਕਾਂ ਲਈ ਔਰ ਅੱਗੇ ਮਾਪਿਆਂ ਲਈ ਚੰਗਾ ਸਾਈ ਹੋਵੇਗਾ, ਔਰ ਇਹ ਉੱਚ ਸਿੱਖਿਆ ਤੱਕ ਲਈ ਫਿਰ ਇਹ ਮਿਆਰ ਇੱਕ ਸੈਟਲ ਹੋ ਜਾਂਦਾ ਜਦੋਂ ਥੱਲੇ ਸ਼ੁਰੂ ਹੋ ਜਾਵੇ।
ਜੀ।
ਸੋ ਇਹ ਦਰੁਸਤ ਫੈਸਲਾ ਹੈ, ਲਾਗੂ ਕਰੇ ਸਰਕਾਰ, ਕਾਬਲੇ ਤਾਰੀਫ ਫੈਸਲਾ।
ਬਿਲਕੁਲ ਬਿਲਕੁਲ। ਜੀ। ਦੀਪਕ ਜੀ, ਜਿਹੜੀ ਦਿੱਲੀ ਦੇ ਵਿੱਚ ਚੋਣਾਂ ਹੋਣੀਆਂ ਨੇ ਉਹਦੇ ਬਾਰੇ ਕੁਝ ਗੱਲ ਇਹ ਸੁਣਨ ਨੂੰ ਪਹਿਲਾਂ ਮਿਲਦੀ ਸੀ ਵੀ ਆਮ ਆਦਮੀ ਪਾਰਟੀ ਤੇ ਕਾਂਗਰਸ ਵਾਲੇ ਰਲ ਕੇ ਚੋਣ ਲੜ ਸਕਦੇ ਨੇ, ਕੋਈ ਸੀਟਾਂ ਸ਼ੇਅਰ ਕਰਨ ਦਾ ਕੋਈ ਆਪਸ ਦੇ ਵਿੱਚ ਕੋਈ ਸਹਿਮਤੀ ਬਣ ਸਕਦੀ ਆ। ਅਰਵਿੰਦ ਕੇਜਰੀਵਾਲ ਕੱਲ੍ਹ ਸ਼ਰਦ ਪਵਾਰ ਨੂੰ ਮਿਲੇ, ਉਸ ਤੋਂ ਮਗਰੋਂ ਅਰਵਿੰਦ ਕੇਜਰੀਵਾਲ ਨੇ ਅੱਜ ਕੀ ਆਖਿਆ ਜੀ?
ਅਰਵਿੰਦ ਕੇਜਰੀਵਾਲ ਨੇ ਸਪਸ਼ਟ ਕਰਤਾ ਜੀ ਕਿ ਸਾਡਾ ਕੋਈ ਗੱਠਜੋੜ ਨਹੀਂ ਹੋਏਗਾ ਕਾਂਗਰਸ ਦੇ ਨਾਲ।
ਹੂੰ ਹੂੰ
ਦਿੱਲੀ ਨੂੰ ਲੈ ਕੇ ਕਹਿੰਦੇ ਸਪਸ਼ਟ ਹੈ ਜੀ ਅਸੀਂ ਆਪਣੇ ਦਮ ਤੇ ਚੋਣਾਂ ਲੜਾਂਗੇ।
ਹੂੰ ਹੂੰ
ਵੈਸੇ ਵੀ ਇਹਨਾਂ ਨੇ ਲੋਕ ਸਭਾ ਚੋਣਾਂ ਇਕੱਠਿਆਂ ਲੜ ਕੇ ਦੇਖ ਲਈਆਂ, ਇਕੱਲੇ ਇਕੱਲੇ ਲੜਦੇ ਸੀ ਤਾਂ ਵੀ ਇੱਕ ਵੀ ਸੀਟ ਨਹੀਂ ਆਈ ਤੇ ਇਕੱਠਿਆਂ ਲੜ ਕੇ ਵੀ ਇਹਨਾਂ ਦੀ ਇੱਕ ਸੀਟ ਨਹੀਂ ਆਈ।
ਜੀ।
ਤੇ ਉਸ ਮਾਮਲੇ 'ਚ ਬੀਜੇਪੀ ਜਿੱਤਦੀ ਆ ਰਹੀ ਹੈ ਲਗਾਤਾਰ, ਪਰ ਜਦੋਂ ਵਿਧਾਨ ਸਭਾ ਚੋਣਾਂ ਆਈਆਂ ਉਹਦੇ ਵਿੱਚ ਆਮ ਆਦਮੀ ਪਾਰਟੀ ਲਗਾਤਾਰ ਜਿੱਤਦੀ ਆ ਰਹੀ ਹੈ।
ਜੀ। ਹੂੰ ਹੂੰ
ਸੋ ਇਸ ਲਈ ਆਮ ਆਦਮੀ ਪਾਰਟੀ ਇਹ ਨਹੀਂ ਚਾਹੁੰਦੀ ਕਿ ਜੇ ਅਸੀਂ ਜਿੱਤੀਏ ਦੁਬਾਰਾ ਤਾਂ ਉਹਦਾ ਸਿਹਰਾ ਕਾਂਗਰਸ ਨੂੰ ਜਾਵੇ।
ਜੀ।
ਹਾਂ, ਜੇ ਹਾਰੇ ਤਾਂ ਠੀਕਰਾ ਜ਼ਰੂਰ ਆਪਸੀ ਬਿਨਾਂ ਗੱਠਜੋੜ ਵੀ ਇੱਕ ਦੂਜੇ ਦੇ ਸਿਰ ਭੰਨ ਸਕਦੇ ਆ ਕਿ ਦੇਖੋ ਜੀ ਇਕੱਠੇ ਹੁੰਦੇ ਸ਼ਾਇਦ ਫਿਰ ਕੁਝ ਗੱਲ ਬਣ ਜਾਂਦੀ ਹੈ ਨਾ।
ਹੂੰ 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 ਹੂੰ
ਸੋ ਇਸ ਲਈ ਉਸ ਨਹੀਂ। ਵੈਸੇ ਮਤਲਬ ਆਪਾਂ ਕੱਲ੍ਹ ਵੀ ਗੱਲ ਕਰਕੇ ਹਟੇ ਕਿ ਇਹਨਾਂ ਨੇ ਫਾਰਮੂਲਾ ਹੁਣ ਬਦਲਿਆ।
ਜੀ।
ਫਾਰਮੂਲਾ ਕਿ 31 ਦੇ ਵਿੱਚੋਂ ਤੁਸੀਂ ਜਦੋਂ 24 ਆਪਣੇ ਐਮਐਲਏ ਛੱਡਤੇ, 31 ਸੀਟ ਉਮੀਦਵਾਰ ਐਲਾਨੇ, ਉਹਨਾਂ ਚੋਂ 24 ਮੌਜੂਦਾ ਐਲਾਨੇ ਨਹੀਂ। ਚਲੋ ਇਹਨੂੰ ਹੋਰ ਨੇੜੇ ਲਿਆਉਂਦੇ ਆਪਾਂ।
ਜੀ।
ਇਹਨਾਂ ਨੇ ਜੀ ਮਤਲਬ 2020 ਦੇ ਵਿੱਚ 27 ਸੀਟਾਂ ਤੇ ਉੱਤੇ ਜਿੱਥੇ ਆਮ ਆਦਮੀ ਪਾਰਟੀ ਜਿੱਤੀ ਵੀ ਸੀ,
ਹੂੰ ਹੂੰ
27 ਸੀਟਾਂ ਤੇ ਆਪਣੇ ਉਮੀਦਵਾਰ ਐਲਾਨਤੇ ਆ।
ਜੀ।
ਤੇ ਉਹਨਾਂ 27 ਸੀਟਾਂ ਤੇ ਸਿਰਫ 4 ਪੁਰਾਣੇ ਐਮਐਲਏ ਨੂੰ ਟਿਕਟ ਦਿੱਤੀ, ਮਤਲਬ 27 ਚੋਂ 24 ਐਮਐਲਏ ਦੀ ਛੁੱਟੀ ਹੋ ਗਈ।
ਹੂੰ ਹੂੰ
ਇਸ ਲਈ ਇੱਥੋਂ ਸਪਸ਼ਟ ਹੈ ਕਿ ਤੁਸੀਂ ਲਗਭਗ ਆਪਣੇ ਸਾਰੇ ਐਮਐਲਏ ਬਦਲਦੇ ਜਾ ਰਹੇ ਹੋ ਤੇ ਇਹ ਜਿਨ੍ਹਾਂ ਦੀ ਛੁੱਟੀ ਹੋਈ ਹੈ ਉਹ ਮੀਟਿੰਗਾਂ ਕਰਨ ਲੱਗੇ ਨੇ, ਉਹ ਬਗਾਵਤ ਕਰਨ ਦੀ ਤਿਆਰੀ ਕਰ ਰਹੇ ਨੇ।
ਜੀ। ਹੂੰ
ਪਰ ਅੱਜ ਅਰਵਿੰਦ ਕੇਜਰੀਵਾਲ ਨੇ ਵੀ ਤੇ ਰਾਘਵ ਚੱਢਾ ਨੇ ਵੀ, ਦੋਵਾਂ ਨੇ ਸੋਸ਼ਲ ਮੀਡੀਆ ਰਾਹੀਂ ਵੀ, ਮੀਡੀਆ ਰਾਹੀਂ ਵੀ ਸਪਸ਼ਟ ਕਰਤਾ ਕਿ ਅਸੀਂ ਕਾਂਗਰਸ ਨਾਲ ਗੱਠਜੋੜ ਕਰਕੇ ਨਹੀਂ ਲੜਾਂਗੇ, ਕਿਉਂਕਿ ਇਹ ਦੋਵੇਂ ਧਿਰਾਂ ਇੰਡੀਆ ਗੱਠਜੋੜ 'ਚ ਤਾਂ ਹੈਗੀਆਂ ਨੇ, ਪਰ ਇੰਡੀਆ ਗੱਠਜੋੜ ਤਾਂ ਆਗੂ ਦੀ ਲੜਾਈ ਤੁਰ ਪਈ ਹੁਣ।
ਹੂੰ ਹੂੰ ਜੀ।
ਇੰਡੀਆ ਗੱਠਜੋੜ ਤਾਂ ਲਾਲੂ ਨੇ ਵੀ ਹੁਣ ਕਹਿਤਾ ਕਿ ਮਮਤਾ ਨਾਲ ਜਾਣਾ ਸਹੀ ਹੈ ਅਤੇ ਹੋਰ ਕੁਝ ਧਿਰਾਂ ਵੀ ਮਮਤਾ ਨੂੰ ਅੱਗੇ ਕਰਨਾ ਚਾਹੁੰਦੀਆਂ ਨੇ।
ਹੂੰ
ਸੋ ਇਸ ਲਈ ਮਮਤਾ ਕੀ ਇੰਡੀਆ ਗੱਠਜੋੜ ਦੀ ਲੀਡਰ ਬਣੇਗੀ ਜਾਂ ਇੰਡੀਆ ਗੱਠਜੋੜ ਦਾ ਹੱਲ ਯੂਪੀਏ ਵਰਗਾ ਹੋ ਜਾਏਗਾ ਜਾਂ ਇੰਡੀਆ ਗੱਠਜੋੜ ਭੰਗ ਹੋ ਜਾਏਗਾ।
ਹੂੰ
ਸੋ ਹੁਣ ਕੁਛ ਨਹੀਂ ਪਤਾ ਸਥਿਤੀ ਕੀ ਹੋਏਗੀ। ਇਸ ਲਈ ਕੇਜਰੀਵਾਲ ਹੋਰੀ ਇਕੱਲੇ ਲੜਨਗੇ ਤੇ ਉਹਨਾਂ ਨੇ ਆਪਣੇ ਐਲਾਨ ਸ਼ੁਰੂ ਕਰਤੇ। ਉਹਨਾਂ ਨੇ ਟੈਂਪੂ ਵਾਲਿਆਂ ਲਈ ਇੱਕ ਬੀਮਾ ਯੋਜਨਾ ਸ਼ੁਰੂ ਕਰਤੀ, ਘਰੋਂ ਘਰ ਜਾਣਾ ਸ਼ੁਰੂ ਕਰਤਾ। ਅੱਜ ਕੁਝ ਦੀਆਂ ਟਿਕਟਾਂ ਕੱਟੀਆਂ, ਉਹਨੂੰ ਲੈ ਕੇ ਉਹਨਾਂ ਨੇ ਮੀਡੀਆ 'ਚ ਵੀ ਹਵਾਲਾ ਦਿੱਤਾ ਕਿ ਇਹ ਬੀਜੇਪੀ ਇਹ ਟਿਕਟਾਂ ਵੋਟਾਂ ਕਟਾ ਰਹੀ ਹੈ, ਜਿਨ੍ਹਾਂ ਦੀ ਵੋਟਾਂ ਕੱਟ ਹੋ ਰਹੀਆਂ ਨੇ ਲੋਕਾਂ ਦੀ।
ਹੂੰ
ਸੋ ਇਸ ਲਈ ਪੂਰਾ ਰੰਗ ਚੜ੍ਹ ਗਿਆ ਜੀ ਦਿੱਲੀ ਨੂੰ।
ਹੂੰ
ਦਿੱਲੀ 'ਚ ਵੈਸੇ ਠੰਡ ਵੱਧ ਰਹੀ ਆ, ਪਰ ਚੋਣਾਂ ਦੀ ਗਰਮੀ ਵੀ ਵਧਣ ਲੱਗੀ ਆ।
ਜੀ। ਦੀਪਕ ਜੀ, ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਫੇਰ ਗੱਲ ਕਰਦੇ ਹਾਂ ਜੀ। Thank you, ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ।